ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਡੀ ਜੀ ਮੌਜੂਦ ਆ ਜੀ ਅੱਜ ਪਿੰਡ ਸ਼ੰਕਰ, ਜ਼ਿਲ੍ਹਾ ਲੁਧਿਆਣੇ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਕਬੱਡੀ ਦਾ ਜਿਹੜਾ ਕੱਪ ਕਰਵਾਇਆ ਜਾ ਰਿਹਾ, ਜਿੱਥੇ ਇਸ ਕਬੱਡੀ ਦੇ ਕੱਪ ਦੇ ਵਿੱਚ ਇਲਾਕੇ ਦੇ ਖੇਡ ਪ੍ਰੇਮੀ ਪਹੁੰਚੇ ਨੇ, ਉੱਥੇ ਹੀ ਇਲਾਕੇ ਦੇ ਦੂਰ ਦੁਰਾਡੇ ਦੇ ਉਹ ਖਿਡਾਰੀ ਵੀ ਪਹੁੰਚੇ ਹਨ ਜਿਨ੍ਹਾਂ ਨੇ ਅੱਜ ਕਬੱਡੀ ਕੱਪ ਦੇ ਵਿੱਚ ਹਿੱਸਾ ਲੈਣਾ। ਅਸੀਂ ਇਸ ਤਰ੍ਹਾਂ ਹੀ ਜਿਵੇਂ ਕਬੱਡੀ ਖਿਡਾਰੀ ਪਹੁੰਚੇ ਹਨ ਤੇ ਇਲਾਕੇ ਦੇ ਲੋਕ ਪਹੁੰਚੇ, ਉਸ ਤਰ੍ਹਾਂ ਹੀ ਇਸ ਪਿੰਡ ਦੇ ਜੰਮਪਲ ਜਿਹੜੇ ਸੋਨਪ੍ਰੀਤ ਜਵੰਦਾ ਜੀ ਜਿਹੜੇ ਐਕਟਰ ਨੇ, ਉਹ ਵੀ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੀ ਫੈਮਿਲੀ ਵੀ ਪਹੁੰਚੀ ਹੈ। ਬੀ ਸੋਸ਼ਲ ਤੋਂ ਗੁਰਦੀਪ ਕੌਰ ਜੀ ਗਰੇਵਾਲ ਜੀ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਮੈਮ। ਤੁਸੀਂ ਅੱਜ ਸ਼ੰਕਰ ਪਿੰਡ ਦੇ ਵਿੱਚ ਕਬੱਡੀ ਕੱਪ ਤੇ ਪਹੁੰਚੇ ਹੋ, ਕਿਵੇਂ ਲੱਗਦਾ ਤੁਹਾਨੂੰ?
ਇਹ ਮੇਰਾ ਸਹੁਰਾ ਪਿੰਡ ਆ ਤੇ ਮੇਰੇ ਲਈ ਤਾਂ ਬਹੁਤ ਸਨਮਾਨ ਦੀ ਗੱਲ ਹੈ ਕਿ ਇਹਨਾਂ ਨੇ ਸਨਮਾਨਿਤ ਕੀਤਾ ਅੱਜ ਸਾਨੂੰ, ਮੈਨੂੰ, ਭੈਣ ਰੁਪਿੰਦਰ ਸੰਧੂ ਉਹਨਾਂ ਨੂੰ, ਸੋ ਵਧੀਆ ਲੱਗਦਾ।
ਜਿਵੇਂ ਤੁਸੀਂ ਦੇਖਿਆ ਵੀ ਉਹ ਪਿੰਡਾਂ ਦੇ ਵਿੱਚ, ਪਿੰਡਾਂ 'ਚ ਕਿਉਂ ਸ਼ਹਿਰਾਂ ਦੇ ਵਿੱਚ ਵੀ ਹੁਣ ਨੌਜਵਾਨ ਜਿਹੜਾ ਨਸ਼ਿਆਂ ਦੀ ਦਲਦਲ ਵਿੱਚ ਫਸਦਾ ਜਾ ਰਿਹਾ, ਇਹੋ ਜਿਹੇ ਕੱਪ ਤੁਹਾਨੂੰ ਕਿਹੋ ਜਿਹੇ ਲੱਗਦੇ ਨੇ ਨੌਜਵਾਨਾਂ ਲਈ?
ਆਪਾਂ ਅੱਜ ਤੋਂ ਜੇ 15 ਸਾਲ ਪਹਿਲਾਂ ਦੇਖੀਏ ਨਾ, ਪਿੰਡ ਪਿੰਡ ਦੇ ਵਿੱਚ ਖੇਡਾਂ ਹੁੰਦੀਆਂ ਸੀ ਪਿੰਡ ਪੱਧਰ ਤੇ, ਤੇ ਮੈਨੂੰ ਲੱਗਦਾ ਕਿ ਉਹ ਬਹੁਤ ਵਧੀਆ ਰੁਝਾਨ ਸੀਗਾ ਕਿ ਨੌਜਵਾਨਾਂ ਨੂੰ ਤੇ ਨਸ਼ਿਆਂ ਤੋਂ ਦੂਰ ਕਰਨ ਲਈ ਜਾਂ ਫਿਰ ਉਹਨਾਂ ਦਾ ਧਿਆਨ ਆ ਜਿਹੜਾ ਖੇਡਾਂ ਪ੍ਰਤੀ, ਉਹਨਾਂ ਨੂੰ ਜਾਗਰੂਕ ਕਰਨ ਦੇ ਲਈ। ਤਾਂ ਮੈਨੂੰ ਲੱਗਦਾ ਕਿ ਇਹੋ ਜਿਹੇ ਯਤਨ ਹੋਰ ਹੋਣੇ ਚਾਹੀਦੇ ਨੇ। ਸਾਨੂੰ ਜਿਹੜੀ ਪਿੰਡ ਪੱਧਰ ਦੀ ਖੇਡ ਆ, ਉਹਨੂੰ ਜਿਉਂਦਿਆਂ ਰੱਖਣਾ ਚਾਹੀਦਾ, ਤਾਂ ਕਿ ਨੌਜਵਾਨੀ ਜਿਹੜੀ ਆਪਾਂ ਕਹਿ ਰਹੇ ਹਾਂ ਕਿ ਅੱਜ ਕੱਲ੍ਹ ਭਟਕ ਗਈ ਆ, ਨਸ਼ਿਆਂ ਵੱਲ ਜਾ ਰਹੀ ਆ, ਤਾਂ ਉਹਨਾਂ ਨੂੰ ਇੱਕ ਸੇਧ ਮਿਲੇ, ਉਹਨਾਂ ਨੂੰ ਜ਼ਿੰਦਗੀ ਦਾ ਕੋਈ ਮਕਸਦ ਮਿਲੇ ਕਿ ਅਸੀਂ ਪਿੰਡ ਦੇ ਲੋਕ ਅਤੇ ਜਾਂ ਉਸ ਪਿੰਡ 'ਚੋਂ ਜਿੰਨੇ ਵੀ NRI ਵੀਰ ਭੈਣਾਂ ਬਾਹਰ ਨੇਗੇ, ਅਗਰ ਉਹਨਾਂ ਦੇ ਸਹਿਯੋਗ ਨਾਲ ਏਡੇ ਵੱਡੇ ਉੱਦਮ ਹੋ ਰਹੇ ਨੇ, ਤਾਂ ਸਾਨੂੰ ਆਪਣੇ ਬਿਹਾਫ ਤੇ ਵੀ ਕਰ ਲੈਣੇ ਚਾਹੀਦੇ ਨੇ, ਬਜਾਏ ਇਸ ਦੇ ਕਿ ਅਸੀਂ ਬੈਠ ਕੇ ਉਡੀਕੀਏ ਕਿ ਸਾਡੇ ਲਈ ਕੋਈ ਕੀ ਕਰ ਰਿਹਾ। ਤਾਂ ਸਾਨੂੰ ਖੁਦ ਅਸੀਂ ਜਿੰਨੇ ਜੋਗੇ ਹੈਗੇ ਆ, ਸਾਡੇ ਲਈ ਜ਼ਰੂਰ ਕਰਨਾ ਚਾਹੀਦਾ।
ਜਿੱਥੇ ਇੱਕ ਪਾਸੇ ਸੋਨਪ੍ਰੀਤ ਜੀ ਜਵੰਦਾ ਜਿਨ੍ਹਾਂ ਨੇ ਆਪਣਾ ਫਿਲਮੀ ਦੁਨੀਆ ਦੇ ਵਿੱਚ ਨਾਂ ਕਮਾਇਆ, ਉੱਥੇ ਹੀ ਤੁਸੀਂ ਇੱਕ ਬੀ ਸੋਸ਼ਲ ਚਲਾ ਰਹੇ ਹੋ, ਉੱਥੇ ਤੁਸੀਂ ਵੀ ਬਹੁਤ ਵੱਡਾ ਨਾਂ ਕਮਾਇਆ। ਕਿਵੇਂ ਲੱਗਿਆ ਤੁਹਾਨੂੰ ਅੱਜ ਪਿੰਡ ਦੇ ਵਿੱਚ ਪਹੁੰਚ ਕੇ?
ਵਧੀਆ ਲੱਗਿਆ, ਵਧੀਆ ਲੱਗਦਾ ਕਿ ਜਦੋਂ ਜਿਵੇਂ ਕਹਿੰਦੇ ਹੁੰਦੇ ਨੇ ਕਿ ਪੇਕੇ ਪਿੰਡਾਂ ਨੂੰ ਤਾਂ ਸਦਾ ਹੀ ਆਪਣੀਆਂ ਧੀਆਂ ਤੇ ਮਾਣ ਹੁੰਦਾ, ਪਰ ਤੁਸੀਂ ਵਾਕਈ ਖੁਸ਼ਨਸੀਬ ਹੁੰਦੇ ਜਦੋਂ ਸਹੁਰਾ ਪਿੰਡ ਵੀ ਤੁਹਾਡੇ ਤੇ ਤੁਹਾਡੇ ਕੰਮਾਂ ਤੇ ਮਾਣ ਕਰੇ, ਚੰਗਾ ਲੱਗਦਾ।
ਕੋਲ ਮੈਡਮ ਰੁਪਿੰਦਰ ਕੌਰ ਸੰਧੂ ਜੀ, ਜਿਹੜੇ ਕਿ ਬੀ ਸੋਸ਼ਲ ਤੋਂ ਆਏ ਨੇ, ਸਪੈਸ਼ਲ ਤੌਰ ਤੇ ਇੱਥੇ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ। ਤੁਸੀਂ ਵੀ ਅੱਜ ਸ਼ੰਕਰ ਕਬੱਡੀ ਕੱਪ ਤੇ ਪਹੁੰਚੇ ਹੋ, ਕਿਵੇਂ ਲੱਗਦੇ ਪਿੰਡਾਂ ਦੇ ਜਿਹੜੇ ਮੇਲੇ ਲੱਗ ਰਹੇ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ, ਕਿਵੇਂ ਲੱਗਦਾ ਤੁਹਾਨੂੰ?
ਸਾਡੇ ਆਪਣੇ ਹੀ ਪਿੰਡ ਨੇ, ਕਿਉਂਕਿ ਜਿੰਨੇ ਪਿੰਡ ਇਹਨਾਂ ਨੇ ਅਨਾਉਂਸ ਕੀਤੇ ਸੀਗੇ ਇੱਥੇ, ਜਿਵੇਂ ਝੁਨੇਰ, ਧੀਰੋ ਮਾਜਰਾ, ਜਰਗੜੀ, ਤੇ ਅਸੀਂ ਇਹਨਾਂ ਪਿੰਡਾਂ 'ਚ ਹੀ ਪਲੇ ਬੜੇ ਹੋਏ ਹਾਂ। ਬਹੁਤ ਚੰਗਾ ਲੱਗਦਾ ਕਿਉਂਕਿ ਖੇਡ ਨਾ ਇੱਕ ਬਹੁਤ ਵਿਲੱਖਣ ਚੀਜ਼ ਹੁੰਦੀ ਹੈ ਆਪਾਂ ਅੱਜ ਕੱਲ੍ਹ ਕਹਿੰਦੇ ਹਾਂ ਕਿ ਪੈਸਾ ਤੁਸੀਂ ਬਹੁਤ ਕਮਾ ਲੈਂਦੇ ਹੋ, ਸ਼ੋਹਰਤ ਦੌਲਤ ਤੁਹਾਨੂੰ ਬਹੁਤ ਮਿਲ ਜਾਂਦੀ ਹੈ, ਪਰ ਇੱਕ ਖੇਡ ਇਹੋ ਜਿਹੀ ਚੀਜ਼ ਆ ਜਿਹੜੀ ਤੁਹਾਨੂੰ ਤੁਹਾਡਾ ਸਰੀਰ ਸੰਭਾਲਣ ਦੀ ਨਿਆਮਤ ਬਖਸ਼ਦੀ ਆ। ਮੈਨੂੰ ਲੱਗਦਾ ਕਿ ਇਸ ਤੋਂ ਵੱਡੀ ਕੋਈ ਸ਼ੈ ਨਹੀਂ ਹੋ ਸਕਦੀ ਕਿ ਤੁਸੀਂ ਉਸ ਚੀਜ਼ 'ਚ ਇਨਵੋਲਵ ਹੋ ਰਹੇ ਹੋ ਜਿਹੜੀ ਤੁਹਾਨੂੰ ਤਮਾਮ ਉਮਰ ਇਹ ਸਿਖਾਉਂਦੀ ਹੈ ਕਿ ਤੁਹਾਡਾ ਸਰੀਰ ਤੁਸੀਂ ਕਿਵੇਂ ਸੰਭਾਲਣਾ। ਪਰ ਜਿਵੇਂ ਤੁਸੀਂ ਮੇਰੇ ਕੁਲੀਗ ਨੂੰ ਸਵਾਲ ਪੁੱਛਿਆ ਸੀ ਕਿ ਅੱਜ ਕੱਲ੍ਹ ਨਸ਼ਾ ਬਹੁਤ ਹੋ ਗਿਆ ਹੈ। ਅਸੀਂ ਹਮੇਸ਼ਾ ਹੀ ਸੁਣਦੇ ਹਾਂ ਕਿ ਕਬੱਡੀ ਦੇ ਵਿੱਚ ਤਾਂ ਮਤਲਬ ਛੱਡੋ, ਬਹੁਤ ਸਾਰੀਆਂ ਖੇਡਾਂ 'ਚ ਅੱਜ ਕੱਲ੍ਹ ਨਸ਼ਾ ਇਨਵੋਲਵ ਹੋ ਗਿਆ, ਕਿਉਂਕਿ ਹਰ ਬੰਦੇ ਨੂੰ ਹੈ ਕਿ ਮੈਂ ਇਸ ਖੇਡ 'ਚੋਂ ਜਿੱਤ ਕੇ ਹੀ ਵਾਪਸ ਜਾਵਾਂ, ਹੈ ਨਾ। ਤੇ ਉਸ ਚੀਜ਼ ਤੋਂ ਮੈਨੂੰ ਲੱਗਦਾ ਕਿ ਸਾਨੂੰ ਥੋੜ੍ਹਾ ਜਿਹਾ ਖਿਡਾਰੀਆਂ ਨੂੰ ਵੀ ਥੋੜ੍ਹਾ ਜਿਹਾ ਜਾਗਰੂਕ ਕਰਨਾ ਚਾਹੀਦਾ ਵੀ ਜਿੱਤ ਜਾਂ ਹਾਰ ਜ਼ਿੰਦਗੀ ਦਾ ਹਿੱਸਾ ਹੋ ਸਕਦੀ ਆ, ਪਰ ਜੇ ਤੁਸੀਂ ਨਸ਼ੇ 'ਚ ਆ ਕੇ ਆਪਣੀ ਇਸ ਨਿਆਮਤ ਨੂੰ, ਜਿਹੜਾ ਸਾਡਾ ਸਰੀਰ ਆ ਇੰਨਾ ਕੀਮਤੀ, ਉਹਨੂੰ ਗਵਾ ਲਓਗੇ ਤਾਂ ਮੈਨੂੰ ਲੱਗਦਾ ਫਿਰ ਸ਼ਾਇਦ ਤੁਹਾਡੇ ਖਿਡਾਰੀ ਹੋਣ ਦੀ ਵੀ ਕੋਈ ਉਹ ਨਹੀਂ।
ਉਪਰਾਲੇ ਵਧੀਆ ਲੱਗਦੇ ਨੇ ਪਿੰਡਾਂ ਦੇ ਲੋਕਾਂ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ, ਉਪਰਾਲੇ ਕਿਹੋ ਜਿਹੇ ਲੱਗਦੇ ਨੇ?
ਭਾਜੀ, ਬਹੁਤ ਵਧੀਆ ਲੱਗਦੇ ਨੇ, ਕਿਉਂਕਿ ਜਦੋਂ ਸਾਡੇ ਫਾਦਰ ਸਾਹਿਬ ਉਹਨਾਂ ਦਾ ਟਾਈਮ ਸੀ, ਮੇਰੇ ਫਾਦਰ ਖੁਦ ਕਬੱਡੀ ਦੇ ਪਲੇਅਰ ਰਹੇ ਨੇ, ਤਾਂ ਉਸ ਵਕਤ ਤੁਸੀਂ ਦੇਖੋਗੇ ਕਿ ਅੱਜ ਦੇ ਨਿਆਣਿਆਂ ਦੇ ਮੁਕਾਬਲੇ ਉਹਨਾਂ 'ਚ ਧੀਰਜ ਜ਼ਿਆਦਾ ਸੀਗਾ, ਉਹਨਾਂ ਦੇ ਸਰੀਰ ਜ਼ਿਆਦਾ ਸੋਹਣੇ ਸੀਗੇ। ਅੱਜ ਕੱਲ੍ਹ ਅਸੀਂ ਇੰਨੇ ਹੋਰ ਜ਼ਿਆਦਾ ਚੀਜ਼ਾਂ 'ਚ ਇਨਵੋਲਵ ਹੋ ਗਏ ਹਾਂ, ਪਰ ਸਾਨੂੰ ਖੇਡਾਂ 'ਚ ਸ਼ਾਇਦ ਸਾਡਾ ਇੰਟਰਸਟ ਬਹੁਤ ਘੱਟ ਗਿਆ, ਕਿਉਂਕਿ ਅਸੀਂ ਕਹਿੰਦੇ ਹਾਂ ਕਿ ਸਰਕਾਰਾਂ ਕੁਛ ਕਰਨ। ਮੈਨੂੰ ਲੱਗਦਾ ਕਿ ਜਦੋਂ ਅਸੀਂ ਕਿਸੇ ਇਲਾਕੇ 'ਚ ਉੱਠ ਕੇ ਕਾਮਯਾਬ ਹੁੰਦੇ ਹਾਂ, ਜਿਵੇਂ ਸਾਡੇ ਇੱਥੇ NRI ਵੀਰਾਂ ਨੇ ਸਾਰਾ ਅਰੇਂਜਮੈਂਟ ਕੀਤਾ, ਤਾਂ ਉਹ ਸਾਡਾ ਵੀ ਉੱਥੇ ਲਈ ਕੋਈ ਫਰਜ਼ ਬਣਦਾ ਹੁੰਦਾ। ਤੇ ਜੇ ਪਿੰਡ ਪੱਧਰ 'ਤੇ ਸਾਡੇ ਵੀਰ ਹੀ ਆਪਣੇ ਆਪ ਹੀ ਇਹੋ ਜਿਹੇ ਉਚੇਚ ਕਰਦੇ ਰਹਿਣ, ਤਾਂ ਮੈਨੂੰ ਲੱਗਦਾ ਸਾਨੂੰ ਸਰਕਾਰਾਂ ਵੱਲ ਵੀ ਝਾਕਣ ਦੀ ਲੋੜ ਨਹੀਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਮੈਸੇਜ ਦਿੰਦੇ ਹਾਂ ਕਿ ਹਮੇਸ਼ਾ ਕਿ ਤੁਸੀਂ ਆਪਣੀ ਵਿਰਾਸਤ ਨਾ ਭੁੱਲੋ। ਅਸੀਂ ਜਿੰਨੇ ਅਗਾਂਹ ਵਧੂ ਹੋ ਗਏ, ਅਸੀਂ ਆਪਣੀ ਬੋਲੀ, ਅਸੀਂ ਆਪਣੀ ਵਿਰਾਸਤ ਭੁੱਲ ਗਏ ਹਾਂ, ਹੈ ਨਾ। ਤੇ ਸਾਡੀ ਵਿਰਾਸਤ ਇਹੀ ਹੈ, ਖੇਡਾਂ ਸਾਡੀ ਵਿਰਾਸਤ ਨੇ, ਲਹਿਜਾ ਲਿਆਕਤ ਸਾਡੀ ਵਿਰਾਸਤ ਆ, ਤੇ ਉਹ ਸਾਨੂੰ ਮੈਨੂੰ ਲੱਗਦਾ ਕਿ ਮੇਨਟੇਨ ਕਰਕੇ ਰੱਖਣੀ ਚਾਹੀਦੀ ਆ। ਤੇ ਦੂਜੀ ਚੀਜ਼ ਹੈ ਕਿ ਜਦੋਂ ਪਿੰਡ ਪੱਧਰ 'ਤੇ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਉਹ ਸਾਡੀ ਸਾਂਝ ਨੂੰ ਵੀ ਦਿਖਾਉਂਦੀਆਂ ਨੇ, ਸਾਡੇ ਆਪਣੇ ਪਿੰਡਾਂ ਨੂੰ, ਆਪਣੇ ਪਿੰਡਾਂ ਦੇ ਨੌਜਵਾਨਾਂ ਲਈ ਫਿਕਰਾਂ ਨੂੰ ਵੀ ਦਿਖਾਉਂਦੀਆਂ ਨੇ, ਹੈ ਨਾ। ਤੇ ਉਹ 'ਚ ਹਮੇਸ਼ਾ ਇਹਨਾਂ ਨੂੰ, ਬੱਚਿਆਂ ਨੂੰ ਜੁੜੇ ਰਹਿਣਾ ਚਾਹੀਦਾ। ਤੇ ਸ਼ਾਇਦ ਅਸੀਂ ਜਿੰਨੀਆਂ ਅੱਜ ਕੱਲ੍ਹ ਭੈੜੀਆਂ ਚੀਜ਼ਾਂ ਤੋਂ ਮਾਪੇ ਡਰਦੇ ਨੇ ਕਿ ਬੱਚੇ ਉਹਨਾਂ 'ਚ ਨਾ ਚਲੇ ਜਾਣ, ਤਾਂ ਅਸੀਂ ਬਚੇ ਰਹਾਂਗੇ।
ਤੁਸੀਂ ਬਹੁਤ ਵਧੀਆ ਸੁਨੇਹਾ ਦਿੱਤਾ ਜੀ, ਮਿਹਰਬਾਨੀ, thank you ਜੀ। ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਡੀ ਮੌਜੂਦ ਆ ਜੀ ਡੇਹਲੋਂ ਨੇੜਲੇ ਪਿੰਡ ਸ਼ੰਕਰ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਜਿਹੜਾ ਕਬੱਡੀ ਦਾ ਮਹਾਕੁੰਭ ਮੁਕਾਬਲਾ ਜਿਹੜਾ ਕਰਵਾਇਆ ਜਾ ਰਿਹਾ। ਤੁਸੀਂ ਦੇਖਿਆ ਜਿਹੜੇ ਦਰਸ਼ਕ ਨੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹਨ, ਉੱਥੇ ਹੀ ਇਲਾਕਾ ਨਿਵਾਸੀ ਤੇ ਇਲਾਕੇ ਦੇ ਪੰਚ ਸਰਪੰਚ ਜਿੱਥੇ ਪਹੁੰਚੇ ਹਨ, ਉੱਥੇ ਹੀ ਹਲਕਾ ਵਿਧਾਇਕ ਜੀਵਨ ਸਿੰਘ ਸੰਗੋਵਾਲ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਜਿਹੜੇ ਜੇਤੂਆਂ ਨੂੰ ਇਨਾਮਾਂ ਦੀ ਵੰਡ ਕੀਤੀ ਹੈ। ਸਾਡੇ ਕੋਲ ਮੌਜੂਦ ਨੇ ਪਿੰਡ ਸ਼ੰਕਰ ਦੇ ਉਹ ਵਸਨੀਕ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਤੇ ਮੌਜੂਦ ਸਾਡੇ ਕੋਲ ਉਹ ਵੀ ਵਿਅਕਤੀ ਮੌਜੂਦ ਹਨ, ਰਾਣਾ ਸੰਕਰੀਆ, ਜਿਹੜੇ ਕਿ ਬਹੁਤ ਹੀ ਫੇਮਸ ਕਬੱਡੀ ਖਿਡਾਰੀ ਹਨ। ਪਹਿਲਾਂ ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਰਾਣਾ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਪਿੰਡ ਦੇ ਵਿੱਚ ਅੱਜ ਕਬੱਡੀ ਕੱਪ ਕਰਾਇਆ ਜਾ ਰਿਹਾ, ਤੁਸੀਂ ਅਕਸਰ ਲੋਕ ਹੋਰ ਪਿੰਡਾਂ 'ਚ ਜਾਂਦੇ ਰਹਿੰਦੇ ਹੋ, ਤੁਹਾਡੇ ਪਿੰਡ ਦੇ ਵਿੱਚ ਅੱਜ ਕੱਪ ਹੋ ਰਿਹਾ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਬਾਕੀ ਪਿੰਡਾਂ ਨਾਲੋਂ ਯਾਨੀ ਕਿ ਪ੍ਰਬੰਧ ਵਧੀਆ, ਸਾਰਾ ਕੁਛ ਟਾਈਮ ਸਿਰ ਪਲੇਅਰ ਆਏ ਨੇ, ਹਾਂ, ਲੇਟ ਨਹੀਂ ਕੋਈ ਪਲੇਅਰ ਹੋਇਆ, ਟਾਈਮ 'ਤੇ ਟੀਮਾਂ ਆਈਆਂ ਨੇ ਜੀ।
ਮਤਲਬ ਅਸੀਂ ਦੇਖਿਆ ਵੀ ਇੱਥੇ ਜਿਹੜੀਆਂ ਟੀਮਾਂ ਨੂੰ ਬੁਲਾਇਆ ਜਾਂਦਾ, ਉਹ ਫਟਾਫਟ ਗਰਾਊਂਡ 'ਚ ਆਉਂਦੀਆਂ ਨੇ ਤੇ ਹੁਣ ਇੱਕ ਲਾਸਟ ਮੈਚ ਆ, ਸ਼ਾਇਦ ਦਿਨ ਅਜੇ ਖੜ੍ਹਾ ਵਾ, ਰਾਤ ਨਹੀਂ ਪਊਗੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਹੋਰ ਜਿਹੜੇ ਲੋਕ ਮੈਚ ਕਰਾਉਂਦੇ ਨੇ, ਅੱਧੀ ਅੱਧੀ ਰਾਤ ਹੋ ਜਾਂਦੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹੂੰਗਾ ਵੀ ਟਾਈਮ ਸਿਰ ਮੈਚ ਹੋਣੇ ਚਾਹੀਦੇ ਆ, ਟਾਈਮ ਸਿਰ ਪਲੇਅਰ ਘਰੇ ਚਲੇ ਜਾਊਗਾ, ਆਪਦੀ ਖੁਰਾਕ ਖਾ ਲਊਗਾ। ਹੁਣ ਰਾਤ ਨੂੰ 12 ਵੱਜ ਜਾਂਦੇ ਆ, 12 ਵਜੇ ਨਾ ਕੋਈ ਖੁੱਲ੍ਹਾ ਹੁੰਦਾ ਜੀ, ਨਾ ਕੋਈ ਖਾਣ ਨੂੰ ਮਿਲਦਾ। ਔਖਾ।
ਕਿੰਨੀਆਂ ਕੁ ਟੀਮਾਂ ਪਹੁੰਚੀਆਂ ਨੇ ਅੱਜ?
ਆਪਾਂ 16 ਟੀਮਾਂ ਬੁਲਾਈਆਂ ਸੀਗੀਆਂ ਜੀ ਅੱਜ, 65 ਕਿੱਲੋ ਦੀਆਂ 8 ਟੀਮਾਂ ਸੀਗੀਆਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕਿੰਨਾ ਦਾ ਸਹਿਯੋਗ ਹੈ ਕੱਪ ਦੇ ਵਿੱਚ?
ਸਿੰਘ ਸਪੋਰਟਸ ਕਲੱਬ ਦਾ, ਸਾਰੇ ਨਗਰ ਨਿਵਾਸੀਆਂ ਦਾ ਜੀ, NRI ਵੀਰਾਂ ਦਾ ਜੀ।
ਠੀਕ ਹੈ ਜੀ। ਇਹ ਹਰ ਸਾਲ ਹੁੰਦਾ ਰਹੂਗਾ ਐਵੇਂ?
ਹਾਂਜੀ, ਸਾਰੇ ਪਿੰਡ ਦਾ। ਹਾਂਜੀ ਹਾਂਜੀ, ਹਰ ਸਾਲ ਹੁੰਦਾ।
ਬਾਈ ਜੀ, ਤੁਹਾਡਾ ਪਿੰਡ ਵੀ ਸ਼ੰਕਰ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਉਪਰਾਲਾ ਕੀਤਾ ਜਿਨ੍ਹਾਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਰਾ ਕਬੱਡੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪਿੰਡ ਆ ਕੇ ਇਸ ਕਵਰੇਜ ਨੂੰ ਬਹੁਤ ਵਧੀਆ ਅੱਗੇ ਲੋਕਾਂ 'ਚ ਦਿਖਾਇਆ। ਤੇ ਰਾਣਾ ਸ਼ੰਕਰ ਜਿਹੜੇ ਸਾਡੇ ਪਿੰਡ ਦੇ ਹੋਣਹਾਰ ਕਬੱਡੀ ਖਿਡਾਰੀ ਨੇ, ਬਹੁਤ ਵਧੀਆ ਖੇਡਦੇ ਨੇ। ਇਸੇ ਤਰ੍ਹਾਂ ਹੀ ਸਾਡੇ ਨੌਜਵਾਨਾਂ ਨੂੰ ਅਪੀਲ ਆ ਵੀ ਨਸ਼ਿਆਂ ਤੋਂ ਦੂਰ ਹੋ ਕੇ ਕਬੱਡੀ ਨੂੰ ਖੇਡੋ। ਕਬੱਡੀ ਜਿਹੜੀ ਸ਼ੁਰੂ ਆ ਪਨੀਰੀ ਤੋਂ ਹੋਣੀ ਚਾਹੀਦੀ ਆ, 32 ਕਿੱਲੋ 35 ਕਿੱਲੋ ਤੋਂ ਸਟਾਰਟ ਹੋ ਕੇ ਓਪਨ ਤੱਕ ਜਾਣੀ ਚਾਹੀਦੀ ਆ। ਬਾਕੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਈ ਜੀ ਉਹਨਾਂ ਨੇ ਦੱਸਿਆ ਵੀ ਜਿੱਥੇ ਇਹ ਜਿਹੜੀ ਕਬੱਡੀ ਕੱਪ ਆ, ਵਜਨੀ ਕਬੱਡੀ ਕੱਪ ਜਿਹੜੀ ਸ਼ੰਕਰ ਪਿੰਡ 'ਚ ਕਰਵਾਈ ਜਾ ਰਹੀ ਆ, ਉੱਥੇ ਹੀ ਜਿਹੜੀ ਓਪਨ ਦੇ ਮੁਕਾਬਲੇ ਵੀ ਕਰਵਾਏ ਜਾ ਰਹੇ ਨੇ। ਜਿੱਥੇ ਇਹਨਾਂ ਨੇ ਖਿਡਾਰੀਆਂ ਦਾ ਧੰਨਵਾਦ ਕੀਤਾ, ਉੱਥੇ ਹੀ ਪਿੰਡ ਦੇ ਜਿਹੜੇ ਸਹਿਯੋਗੀ ਸੱਜਣ ਨੇ ਉਹਨਾਂ ਦਾ ਵੀ ਧੰਨਵਾਦ ਕੀਤਾ। ਸਾਡੇ ਕੋਲ ਡਾਕਟਰ ਸਾਹਿਬ ਮੌਜੂਦ ਨੇ, ਨਿਰਮਲ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
Nirpakh Post ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਜ ਤੁਹਾਡੇ ਪਿੰਡ ਦੇ ਵਿੱਚ ਕਬੱਡੀ ਕੱਪ ਹੋ ਰਿਹਾ, ਬਹੁਤ ਹੀ ਹੁੰਮ ਹੁਮਾ ਕੇ ਲੋਕ ਪਹੁੰਚੇ ਨੇ, ਕਬੱਡੀ ਖਿਡਾਰੀ ਪਹੁੰਚੇ ਨੇ ਤੇ ਹਲਕਾ ਵਿਧਾਇਕ ਜੀਵਨ ਸਿੰਘ ਵੀ ਇੱਥੇ ਪਹੁੰਚੇ ਸਨ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਜੀ ਪਿੰਡ ਵਾਲਿਆਂ ਦਾ, ਸਪੋਰਟਸ ਕਲੱਬ ਵਾਲਿਆਂ ਦਾ ਬਹੁਤ ਵਧੀਆ ਉਪਰਾਲਾ ਹੈ। ਦੇਖੋ, ਗੁਰਬਾਣੀ ਵਿੱਚ ਵੀ ਲਿਖਿਆ, ਨੱਚਣ ਕੁੱਦਣ ਮਨ ਕਾ ਚਾਉ। ਇਹ ਜਿਹੜੀ ਸਾਡੀ ਮਾਂ ਖੇਡ ਕਬੱਡੀ ਹੈ, ਇਹ ਬੜੀ ਜ਼ਰੂਰੀ ਹੈ ਇਸ ਸਮੇਂ ਵਿੱਚ ਬੱਚਿਆਂ ਨੂੰ ਸਾਰਥਕ ਸੇਧ ਦੇਣ ਲਈ। ਇੱਕ ਵੱਡੀ ਗੱਲ ਆ ਵੀ ਜਿਹੜਾ ਕੱਪ ਕਰਾਇਆ, ਬੜੇ ਅਨੁਸ਼ਾਸਨ ਵਿੱਚ ਰਹਿ ਕੇ ਬੜੇ ਸਮੇਂ ਸਿਰ ਮੈਚ ਸੰਪੰਨ ਹੋ ਰਿਹਾ ਔਰ ਇਹਦੇ ਨਾਲ ਬੱਚਿਆਂ ਨੂੰ ਜ਼ਰੂਰ ਲੱਗਦਾ, ਜ਼ਰੂਰ ਜਾਗਰੂਕਤਾ ਆਉਂਦੀ ਹੈ। ਇਹਦੇ ਕਿਸੇ ਵੀ ਕੱਪ ਨਾਲ ਜੇ ਇੱਕ ਦੋ ਬੱਚੇ ਵੀ ਪਿੰਡ ਵਿੱਚ ਉੱਠਦੇ ਆ ਤਾਂ ਸਾਰਾ ਉਪਰਾਲਾ ਤਾਂ ਸਾਰਥਕ ਮੰਨਿਆ ਜਾਣਾ ਚਾਹੀਦਾ।
ਡਾਕਟਰ ਸਾਹਿਬ, ਅਸੀਂ ਅਕਸਰ ਕੱਪਾਂ 'ਤੇ ਜਾਂਦੇ ਰਹਿੰਦੇ ਹਾਂ, ਅਸੀਂ ਦੇਖੀਦਾ ਸਭ ਤੋਂ ਪਹਿਲਾਂ ਗਰਾਊਂਡ ਦੇ ਵਿੱਚ ਲਾਈਟਾਂ ਲੱਗਦੀਆਂ ਨੇ ਉੱਥੇ, ਕਿਉਂਕਿ ਉਹ ਜਿਹੜੇ ਕੱਪ ਨੇ ਤਾਂ ਰਾਤ ਦੇ 9-9 ਵੱਜ ਜਾਂਦੇ ਹਨ। ਪਰ ਅਸੀਂ ਸ਼ੰਕਰ ਪਿੰਡ ਦੇ ਵਿੱਚ ਦੇਖਿਆ ਵੀ ਇੱਥੇ ਲਾਸਟ ਮੈਚ ਚੱਲ ਰਿਹਾ ਵਾ, ਮੈਚ ਦੀ ਸਮਾਪਤੀ ਆ, ਦਿਨ ਅਜੇ ਖੜ੍ਹਾ ਵਾ।
ਇਹ ਦੇਖੋ ਜੀ, ਜਿਹੜੇ ਪ੍ਰਬੰਧਕਾਂ ਦਾ ਔਰ ਜਿਹੜੇ ਲੀਗ ਦੇ ਜਿੰਨੇ ਵੀ ਪਲੇਅਰ ਆਏ ਆ, ਇਸ ਗੱਲੋਂ ਬਹੁਤ ਵਧਾਈ ਦੇ ਪਾਤਰ ਨੇ ਜਿਹੜਾ ਇਸ ਸਮੇਂ ਸਰਕਾਰ, ਕਿਉਂਕਿ ਸਮਾਂ ਬੜਾ ਕੀਮਤੀ ਹੈ। ਜਿਵੇਂ ਹੁਣ ਤੁਸੀਂ ਦੱਸਿਆ ਵੀ ਕੁਛ ਪਤਵੰਤੇ ਸੱਜਣ ਹੋਰ ਵੀ ਆ ਕੇ ਗਏ ਨੇ ਜਾਂ ਬਾਕੀ ਲੋਕਾਂ ਨੇ ਵੀ ਕੰਮ ਕਾਰ ਕਰਨੇ ਆ, ਖਾਸ ਕਰ ਇਲੈਕਸ਼ਨ ਦਾ ਸਮਾਂ ਚੱਲ ਰਿਹਾ, ਹਰ ਕੋਈ ਬਿਜੀ ਆ, ਕਿਸੇ ਦੀ ਡਿਊਟੀ ਲੱਗੀ ਆ ਜਾਂ ਜਿਹੜੇ ਸਿਆਸੀ ਲੋਕ ਆਪਣੇ ਰੁਝੇਵਿਆਂ 'ਚ ਰੁੱਝੇ ਹੋਏ ਆ। ਸੋ ਬਹੁਤ ਵਧੀਆ ਉਪਰਾਲਾ ਜਿਹੜਾ ਅਨੁਸ਼ਾਸਨ ਦੇ ਵਿੱਚ ਰਹਿ ਕੇ ਸਮੇਂ ਦੇ ਨਾਲ ਮੈਚ ਕਰਾਇਆ ਜਾ ਰਿਹਾ।
ਬਾਈ ਜੀ, ਤੁਹਾਡਾ ਪਿੰਡ ਕਿਹੜਾ?
ਸ਼ੰਕਰੀ ਪਿੰਡ ਜੀ।
ਤੁਸੀਂ ਕੀ ਤੁਹਾਡੇ ਪਿੰਡਾਂ 'ਚ ਕਬੱਡੀ ਕੱਪ ਹੋ ਰਿਹਾ, ਬਹੁਤ ਵਧੀਆ ਟੀਮਾਂ ਆ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਗੱਲ ਹੈ ਜੀ। ਸਾਡੇ ਹੁਣ ਮਨਦੀਪ ਜਵੰਦਾ ਪ੍ਰਧਾਨ ਜੀ ਨੇ, ਅਮਰਜੀਤ ਸਿੰਘ ਕੈਨੇਡਾ, ਸਾਡਾ ਵੀਰ ਡਾਕਟਰ ਨਿਰਮਲ ਸਿੰਘ ਜੀ, ਇਹਨਾਂ ਦੇ ਸਹਿਯੋਗ ਨਾਲ ਬਹੁਤ ਹਰੇਕ ਸਾਲ ਹੀ ਬੜੇ ਵਧੀਆ ਢੰਗ ਨਾਲ ਟੂਰਨਾਮੈਂਟ ਕਰਵਾਇਆ। ਐਤਕੀ ਕਲੱਬ ਵੱਲੋਂ ਟੀਮਾਂ ਜਿਹੜੀਆਂ ਬੁਲਾਈਆਂ ਗਈਆਂ ਨੇ, ਬੜੇ ਸਾਰੇ ਸਮੇਂ ਸਿਰ ਆ ਕੇ ਸਾਰਿਆਂ ਨਾਲੇ ਪੂਰੇ ਨੇਪਰਾ ਚੜ੍ਹ ਰਿਹਾ। ਹੁਣ ਦੇਖ ਲਓ ਤੁਸੀਂ, ਦਿਨ ਖੜ੍ਹਾ, ਹਾਲੇ ਲਾਈਟਾਂ ਲੱਗੀਆਂ ਨਹੀਂ ਅਤੇ ਕਲੱਬ ਦੀ ਸਹਿਯੋਗ ਦੇ ਨਾਲ ਅਤੇ ਆਉਣ ਵਾਲੀ ਜਿਹੜੀਆਂ ਟੀਮਾਂ ਨੇ ਉਹਨਾਂ ਦੇ ਸਹਿਯੋਗ ਨਾਲ ਇਹ ਆਪਣਾ ਵਧੀਆ ਮੁਕਾਬਲਾ ਹੋ ਰਹੇ ਨੇ ਇੱਥੇ।
ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਨੌਜਵਾਨ, ਜਿਹੜੀ ਕਮੇਟੀ ਅੱਜ ਕੱਪ ਕਰਵਾ ਰਹੀ ਆ, NRI ਵੀਰਾਂ ਦਾ ਸਹਿਯੋਗ ਆ, ਨਗਰ ਦਾ ਸਹਿਯੋਗ ਆ, ਪੰਚਾਇਤ ਦਾ ਸਹਿਯੋਗ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜੇ ਆਪਣੇ ਮੂਹਰੇ ਪ੍ਰਬੰਧਕ ਨੇ ਇਸ ਟੂਰਨਾਮੈਂਟ ਨੂੰ ਕਰਾ ਰਹੇ ਨੇ, ਮਨਦੀਪ ਸਿੰਘ ਵੀਰਾ ਜਵੰਦਾ, ਅਮਰਜੀਤ ਵੀਰਾ ਕੈਨੇਡਾ ਅਤੇ ਹੋਰ ਵੀ ਜਿੰਨੇ ਪ੍ਰਬੰਧਕ ਨੇ, ਉਹਨਾਂ ਨੇ ਵਧੀਆ ਟਾਈਮ ਸਿਰ ਖੇਡਾਂ ਨੂੰ ਆਰੰਭ ਕਰਾ ਕੇ ਅਤੇ ਟਾਈਮ ਸਿਰ ਵਿਦਆਊਟ ਲਾਈਟਾਂ ਤੁਸੀਂ ਦੇਖ ਸਕਦੇ ਹੋ ਅਤੇ ਹੁਣ ਟੂਰਨਾਮੈਂਟ ਖਤਮ ਹੋਣ ਵਾਲਾ ਅਤੇ ਵੀਰਾਂ ਦਾ ਬਹੁਤ ਬਹੁਤ, NRI ਵੀਰਾਂ ਦਾ ਬਹੁਤ ਵਧੀਆ ਪਿੰਡ ਦਾ ਸਹਿਯੋਗ ਆ, ਬਹੁਤ ਵਧੀਆ ਅਤੇ ਵਧੀਆ ਪ੍ਰਬੰਧ ਕੀਤਾ ਵੀਰਾਂ ਨੇ।
ਤੁਸੀਂ ਬਾਈ ਜੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਵੀਰੇ ਇਹੀ ਕਹਿਣਾ ਚਾਹੁੰਦਾ ਵਾਂ ਕਿ ਪਿੰਡ ਵਾਸੀਆਂ ਦਾ, ਪ੍ਰਧਾਨ ਸਾਹਿਬ ਮਨਦੀਪ ਸਿੰਘ ਜਵੰਦਾ, ਅਮਰਜੀਤ ਸਿੰਘ ਪੰਚ ਜੋ ਕੈਨੇਡਾ ਰਹਿੰਦੇ ਹੁੰਦੇ ਹੋਏ ਵੀ ਇੱਥੇ ਆ ਕੇ ਉਹਨਾਂ ਨੇ ਉਪਰਾਲਾ ਕੀਤਾ ਵਾ ਅਤੇ ਜੋ ਮੈਚ ਹੁਣ ਆਪਾਂ ਦੇਖਦੇ ਹਾਂ ਕਿ ਟਾਈਮ ਦੇ ਸਿਰ ਨਾਲ ਹੁਣ ਖਤਮ ਹੋਣ ਲੱਗੇ ਨੇ ਅਤੇ ਫਾਈਨਲ ਮੈਚ ਸਟਾਰਟ ਹੋਣ ਲੱਗਿਆ ਵਾ। ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਆ ਅਤੇ NRI ਵੀਰਾਂ ਦਾ ਬਹੁਤ ਬਹੁਤ ਸਹਿਯੋਗ ਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਟਾਈਮ ਨਾਲ ਸਮਾਪਤੀ ਹੋਊ ਅਤੇ ਖਿਡਾਰੀ ਆਪਣੇ ਟਾਈਮ ਸਿਰ ਘਰਾਂ।
ਅਸੀਂ ਪਹੁੰਚੇ ਹਾਂ ਪਿੰਡ ਸ਼ੰਕਰ, ਜ਼ਿਲ੍ਹਾ ਲੁਧਿਆਣੇ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਕਬੱਡੀ ਦਾ ਜਿਹੜਾ ਟੂਰਨਾਮੈਂਟ ਆ, ਮਹਾ ਮੁਕਾਬਲੇ ਹੋ ਰਹੇ ਹਨ, ਜਿੱਥੇ ਇਸ ਕਬੱਡੀ ਟੂਰਨਾਮੈਂਟ ਦੇ ਵਿੱਚ ਇਲਾਕੇ ਦੇ ਚੋਟੀ ਦੇ ਖਿਡਾਰੀ, ਜਿਹੜੇ ਪੰਜਾਬ ਦੇ ਚੋਟੀ ਦੇ ਖਿਡਾਰੀ ਪਹੁੰਚੇ ਹਨ, ਉੱਥੇ ਹੀ ਇਲਾਕੇ ਦੇ ਖੇਡ ਪ੍ਰੇਮੀ ਤੇ ਇੱਕ ਇੱਥੋਂ ਦੇ ਜੰਮਪਲ ਜਿਹੜੇ ਫਿਲਮੀ ਦੁਨੀਆ ਦੇ ਵਿੱਚ ਜਿਨ੍ਹਾਂ ਦਾ ਕਾਫੀ ਵੱਡਾ ਨਾਮ ਆ, ਸੋਨਪ੍ਰੀਤ ਜਵੰਦਾ ਜੀ, ਉਹ ਵੀ ਅੱਜ ਆਪਣੇ ਪਿੰਡ ਦੇ ਵਿੱਚ, ਇਸ ਆਪਣੀ ਮਿੱਟੀ ਦੇ ਵਿੱਚ, ਆਪਣੇ ਗਰਾਊਂਡ ਦੇ ਵਿੱਚ, ਜਿੱਥੇ ਜੰਮੇ ਪਲੇ ਨੇ, ਉਸ ਪਿੰਡ ਦੇ ਵਿੱਚ ਅੱਜ ਇਹ ਕਬੱਡੀ ਦੇ ਜਿਹੜੇ ਮੈਚ ਨੇ ਦੇਖਣ ਪਹੁੰਚੇ ਹਨ। ਆਪਾਂ ਬਾਈ ਜੀ ਉਹਨਾਂ ਨਾਲ ਗੱਲ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ?
ਅੱਜ ਤੁਹਾਡੇ ਪਿੰਡ ਦੇ ਵਿੱਚ ਕਬੱਡੀ ਟੂਰਨਾਮੈਂਟ ਚੱਲ ਰਿਹਾ, ਬਹੁਤ ਇਕੱਠ ਆਲੇ ਦੁਆਲੇ ਲੋਕਾਂ ਦਾ, ਵੱਡੇ ਵੱਡੇ ਜਿਹੜੇ ਖੇਡ ਪ੍ਰੇਮੀ ਨੇ ਉਹ ਇੱਥੇ ਪਹੁੰਚੇ ਨੇ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ?
ਮੈਂ ਬਹੁਤ ਮਾਣ ਮਹਿਸੂਸ ਕਰਦਾ ਜੀ, ਕਿਉਂਕਿ ਮੇਰੇ ਪਿੰਡ ਦਾ ਟੂਰਨਾਮੈਂਟ ਆ, ਕਬੱਡੀ ਕੱਪ ਆ, ਅਤੇ ਮੈਂ ਅਕਸਰ ਹਮੇਸ਼ਾ ਇੱਥੇ ਹੁੰਦਾ ਹਾਂ, ਕਿਉਂਕਿ ਮੈਂ ਹਲੇ ਵੀ ਇੱਥੇ ਹੀ ਰਹਿੰਦਾ, ਮੇਰਾ ਘਰ ਇੱਥੇ ਹੀ ਆ ਅਤੇ ਜਦੋਂ ਵੀ ਮੇਰਾ ਟਾਈਮ ਲੱਗਦਾ ਮੈਂ ਹਮੇਸ਼ਾ ਪਿੰਡ ਆ ਜਾਂਦਾ ਅਤੇ ਕਈ ਵਾਰ ਜਦੋਂ ਮੈਂ ਬਾਹਲਾ ਥੱਕਿਆ ਹੋਵਾਂ ਫਿਰ ਮੈਂ ਆਰਾਮ ਕਰਨ ਵੀ ਪਿੰਡ ਆ ਜਾਂਦਾ ਅਤੇ ਮੇਰਾ ਪਿੰਡ ਨਾਲ
ਠੀਕ ਹੈ। ਵੈਸੇ ਹੁਣ ਇਸ ਟਾਈਮ ਰਹਿੰਦੇ ਕਿੱਥੇ ਹੋ?
ਮੈਂ ਮੋਹਾਲੀ ਰਹਿੰਦਾ ਜੀ, ਬਟ ਪਿੰਡ ਨਾਲ ਮੇਰਾ ਉਨਾ ਹੀ ਮੋਹ ਆ, ਭਾਵੇਂ ਮੈਂ ਇੱਥੇ ਨਹੀਂ ਰਹਿੰਦਾ ਪਰ ਮੈਂ ਅਕਸਰ ਇੱਥੇ ਹੀ ਹੁੰਦਾ ਆ, ਦਿਲੋਂ ਵੀ ਇੱਥੇ ਹੀ ਹੁੰਦਾ ਆ ਅਤੇ ਜਦੋਂ ਵੀ ਪਿੰਡ ਆਉਂਦਾ ਸਾਰੇ ਮੇਰੇ ਚਾਚੇ ਤਾਏ ਨੇ ਅਤੇ ਭਰਾ ਨੇ ਮੇਰੇ ਅਤੇ ਮਿਲਦੇ ਜੁਲਦੇ ਰਹਿੰਦੇ ਆ।
ਠੀਕ ਹੈ।
ਅਤੇ ਆਹ ਟੂਰਨਾਮੈਂਟ ਜਦੋਂ ਹੁਣ ਹੋਇਆ ਮੈਨੂੰ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਪਹੁੰਚਣਾ ਆ ਅਤੇ ਮੈਂ ਕਿਹਾ ਜ਼ਰੂਰ ਜੀ। ਅਤੇ ਮੈਂ
ਕਿਵੇਂ ਲੱਗਦਾ ਤੁਹਾਨੂੰ ਇਹ ਜਿਹੜੇ ਟੂਰਨਾਮੈਂਟ ਲੋਕਾਂ ਦੇ ਉਪਰਾਲੇ ਨੇ, ਇਹਨਾਂ ਨਾਲ ਜਿਹੜਾ ਨੌਜਵਾਨ ਆ ਸਾਡਾ ਸਹੀ ਸੇਧ ਲੈ ਸਕੂਗਾ?
ਬਿਲਕੁਲ ਲਊਗਾ ਜੀ, ਇੰਨੇ ਸੋਹਣੇ ਸੋਹਣੇ ਪਲੇਅਰ ਨੇ ਜੀ, ਕਬੱਡੀ ਖੇਡ ਰਹੇ ਨੇ ਅਤੇ ਕਿਆ ਸਰੀਰ ਨੇ ਉਹਨਾਂ ਦੇ, ਹੈ ਨਾ, ਅਤੇ ਜੇ ਉਹ ਸਰੀਰ ਨੇ ਮਿਹਨਤਾਂ ਕਰਦੇ ਨੇ ਤਾਂ ਹੀ ਉਹ ਇੰਨੇ ਵਧੀਆ ਕਬੱਡੀ ਖੇਡ ਰਹੇ ਨੇ। ਸੋ ਇਸ ਕਬੱਡੀ ਆਪਣੀ ਮਾਂ ਖੇਡ ਆ ਕਬੱਡੀ, ਇਹ ਕਬੱਡੀ ਨੇ ਪੂਰੀ ਦੁਨੀਆ 'ਤੇ ਪੰਜਾਬੀਆਂ ਦਾ ਨਾਂ ਰੋਸ਼ਨ ਕੀਤਾ ਹੋਇਆ। ਸੋ ਇਹਨਾਂ ਨਿੱਕੇ ਨਿੱਕੇ ਲੀਗ ਮੈਚ ਨੇ, ਇਹਨਾਂ ਮੈਚਾਂ ਤੋਂ ਵੱਡੇ ਪਲੇਅਰ ਬਣਦੇ ਨੇ, ਉਹ ਫਿਰ ਵਿਦੇਸ਼ਾਂ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਆਪਣਾ ਮੈਚ ਖੇਡਦੇ ਨੇ। ਸੋ ਸੇਧ ਮਿਲਦੀ ਆ, ਤਾਂ ਹੀ ਤਾਂ ਨੌਜਵਾਨ ਇਹਨਾਂ ਖੇਡਾਂ ਨਾਲ ਜੁੜਿਆ ਹੋਇਆ ਵਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹਨਾਂ ਲੋਕਾਂ ਨੂੰ, ਤੁਹਾਡੇ ਪਿੰਡ ਦਿਆਂ ਨੂੰ, ਜਿਨ੍ਹਾਂ ਨੇ ਉਪਰਾਲਾ ਕੀਤਾ, ਜਾਂ ਉਹ ਲੋਕ ਜਿਹੜੇ ਵਿਦੇਸ਼ਾਂ ਵਿੱਚ ਵੱਸਦੇ ਨੇ, ਜਿਹੜੇ ਕਿ ਇਸ ਕਮੇਟੀ ਨੂੰ ਬਹੁਤ ਵੱਡਾ ਸਹਿਯੋਗ ਦੇ ਰਹੇ ਹਨ।
ਇਹ ਸਾਰਾ ਰਲਵਾਂ ਮਿਲਵਾਂ ਹੁੰਦਾ ਜੀ। ਜਿਹੜੇ ਵਿਦੇਸ਼ਾਂ ਵਿੱਚ ਵੱਸਦੇ ਆ, ਉਹਨਾਂ ਦੀ ਮੁਹੱਬਤ ਵੀ ਬਹੁਤ ਜ਼ਰੂਰੀ ਆ, ਉਹਨਾਂ ਦਾ ਪਿਆਰ ਬਹੁਤ ਜ਼ਰੂਰੀ ਆ। ਬਾਕੀ ਜਿਹੜੇ ਆਪਣੇ ਚਾਚੇ ਹੋਣੀ ਨੇ, ਜਿੰਨੇ ਵੀ ਮੇਰੇ ਭਰਾ ਨੇ, ਜਿਹੜੇ ਉਪਰਾਲਾ ਕਰ ਰਹੇ ਆ ਇਹ ਟੂਰਨਾਮੈਂਟ ਕਰਾਉਣ ਲਈ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ ਜੀ, ਕਿਉਂਕਿ ਜਦੋਂ ਕੋਈ ਐਡਾ ਵੱਡਾ ਕੰਮ ਵਿੱਢਿਆ ਜਾਂਦਾ, ਉਹਦੇ ਲਈ ਸਾਰਿਆਂ ਦਾ ਸਹਿਯੋਗ ਜ਼ਰੂਰੀ ਹੁੰਦਾ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ।
ਹਾਂਜੀ।
ਸੋ ਇਹ ਉਸੇ ਤਰ੍ਹਾਂ ਹੀ ਇਹ ਟੂਰਨਾਮੈਂਟ ਕੀਤਾ ਜਾਂਦਾ ਵਾ। ਜਦੋਂ ਵੀ ਅਸੀਂ ਟੂਰਨਾਮੈਂਟ ਡੇਟ ਰੱਖਦੇ ਹਾਂ ਤਾਂ ਸਾਰਿਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ। ਕਮੇਟੀ ਬਣੀ ਹੋਈ ਹੈ ਸਿੰਘ ਸਪੋਰਟਸ ਕਲੱਬ, ਅਤੇ ਉਹ ਸਾਰੀ ਫਿਰ ਉਹ ਚੀਜ਼ ਵਿਉਂਤਬੰਦੀ ਕਰਦੀ ਆ ਅਤੇ ਟੂਰਨਾਮੈਂਟ ਨੂੰ ਕਰਾਉਂਦੇ ਨੇ।
ਖੇਡਾਂ ਨੂੰ ਪ੍ਰਮੋਟ ਕਰਨ ਬਾਰੇ ਵੀ ਤੁਸੀਂ ਕਿਸੇ ਨਾ ਕਿਸੇ ਫਿਲਮ ਦੇ ਵਿੱਚ ਕੋਈ ਕੀਤਾ ਹੋਣਾ?
ਬਿਲਕੁਲ ਜੀ, ਅਸੀਂ ਸਾਡੇ ਵਾਲੇ ਫਿਲਮ ਕਬੱਡੀ ਨੂੰ ਪ੍ਰਮੋਟ ਕਰਦੀ ਸਾਡੀ, ਅਤੇ ਅੱਗੇ ਤੋਂ ਵੀ ਜੇ ਕੋਈ ਵਧੀਆ ਇੱਦਾਂ ਦਾ ਕਿਰਦਾਰ ਮਿਲੂ, ਮੈਂ ਜ਼ਰੂਰ ਕਰੂੰਗਾ, ਕਿਉਂਕਿ ਇਹ ਚੀਜ਼ਾਂ ਕੀ ਨੇ, ਨੌਜਵਾਨੀ ਨੂੰ ਸੇਧ ਦਿੰਦੀਆਂ ਨੇ ਕਿ ਜਿਹੜੀਆਂ ਖੇਡਾਂ ਨੇ ਇਹ ਵੀ ਬਹੁਤ ਜ਼ਰੂਰੀ ਨੇ, ਪੜ੍ਹਾਈ ਵੀ ਜ਼ਰੂਰੀ ਆ, ਸਾਰਾ ਕੁਝ ਜ਼ਰੂਰੀ ਆ, ਕੰਮਕਾਜ ਵੀ ਜ਼ਰੂਰੀ ਆ। ਸੋ ਜੇ ਕਿਤੇ ਨਾ ਕਿਤੇ ਤੁਹਾਡਾ ਕਿਰਦਾਰ ਜਾਂ ਤੁਹਾਡੀ ਮਿਹਨਤ ਕਿਸੇ ਨਾ ਕਿਸੇ ਦੀ ਜ਼ਿੰਦਗੀ ਨੂੰ ਸਹੀ ਰਾਹ ਦਿੰਦੀ ਆ, ਤਾਂ ਉਦੋਂ ਵਧੀਆ ਕੀ ਹੋ ਸਕਦਾ।
ਤੁਹਾਡੇ ਪਿੰਡ ਦਾ ਇੱਕ ਕਬੱਡੀ ਖਿਡਾਰੀ ਜਿਹੜਾ ਕਿ ਬਹੁਤ, ਜਿਹਦਾ ਨਾਮ ਆ ਰਾਣਾ ਸ਼ੰਕਰੀਆ, ਤੁਸੀਂ ਸੁਣਿਆ ਹੋਣਾ, ਬਹੁਤ ਹੀ ਗਰੀਬ ਘਰ ਦਾ ਵਾ। ਕਦੇ ਤੁਸੀਂ ਉਸ ਇਨਸਾਨ, ਉਸ ਖਿਡਾਰੀ ਨੂੰ ਫਿਲਮਾਂ ਵਿੱਚ ਜਾਂ ਕਿਤੇ ਨਾ ਕਿਤੇ ਉਹਨੂੰ ਪ੍ਰਮੋਸ਼ਨ ਕਰਨਾ ਚਾਹੁੰਦੇ ਹੋ?
ਬਿਲਕੁਲ ਦਊਂਗਾ, ਬਿਲਕੁਲ ਦਊਂਗਾ। ਰਾਣੇ ਨਾਲ ਮੇਰੀ ਅਕਸਰ ਗੱਲਬਾਤ ਹੁੰਦੀ ਰਹਿੰਦੀ ਹੈ, ਫੇਸਬੁੱਕ 'ਤੇ ਜੁੜਿਆ, ਹੁਣ ਵੀ ਮਿਲ ਕੇ ਆਇਆ ਇਹਨੂੰ ਮੈਂ। ਤੋ ਮੇਰਾ ਕਿਤੇ ਵੀ ਮੈਨੂੰ ਮੌਕਾ ਮਿਲਿਆ, ਮੈਂ ਰਾਣੇ ਨੂੰ ਬਹੁਤ ਸਹਿਯੋਗ ਦਊਂਗਾ। ਸੋ ਕਿਉਂਕਿ ਮੈਂ ਦਿਲੋਂ ਪਿੰਡ ਨਾਲ ਜੁੜਿਆ ਹੋਇਆ ਵਾਂ, ਮੈਂ ਜਿੰਨੀ ਮੈਂ ਹੈਲਪ ਕਰ ਸਕਦਾ ਹੋਊਂਗਾ, ਜਿਹਦੀ ਵੀ ਕਰ ਸਕਦਾ ਹੋਊਂਗਾ, ਜ਼ਰੂਰ ਕਰੂੰਗਾ। ਇਹਦੇ ਵਿੱਚ ਕੋਈ ਨਾ ਕਹਿਣ ਦੀ ਲੋੜ ਆ, ਨਾ ਕਿਸੇ ਨੂੰ ਦੱਸਣ ਦੀ ਲੋੜ ਆ। ਮੇਰਾ ਆਪ ਹੀ ਦਿਲ ਕਰਦਾ ਹੁੰਦਾ ਕਿ ਮੈਂ ਜਿੰਨੇ ਜੋਗਾ ਹੈਗਾ, ਮੈਂ ਕਿਸੇ ਦਾ ਕੁਛ ਕਰ ਸਕਾਂ।
ਠੀਕ ਹੈ ਜੀ। ਇਹ ਸਨ ਸੋਨਪ੍ਰੀਤ ਜਵੰਦਾ ਜੀ, ਫਿਲਮੀ ਦੁਨੀਆ ਦੇ ਉਹ ਵਿਅਕਤੀ ਜਿਨ੍ਹਾਂ ਨੇ ਆਪਣੇ ਪਿੰਡ ਦਾ ਨਾਂ ਰੌਸ਼ਨ ਕੀਤਾ। ਉਹਨਾਂ ਨੇ ਦੱਸਿਆ ਵੀ ਜਿੱਥੇ ਇਸ ਖੇਡ ਕਬੱਡੀ ਦੇ ਨਾਲ ਜਿਹੜੇ ਸਾਡਾ ਵਿਦੇਸ਼ਾਂ ਵਿੱਚ ਵੱਸਦਾ ਭਾਈਚਾਰਾ, ਉਹਨਾਂ ਦਾ ਸਹਿਯੋਗ ਆ, ਉੱਥੇ ਪਿੰਡ ਵਾਲਿਆਂ ਦਾ ਬਹੁਤ ਵੱਡਾ ਸਹਿਯੋਗ।